ਆਹ ਦੇਖੋ, ਪਹਿਲਾਂ ਤਾਂ ਜਾਕਟਾਂ ਚੈੱਕ ਕਰੋ, ਆਰਟੀਕਲ ਮਾਈਨਸ ਡਿਗਰੀ ਚ ਪਾਉਣ ਵਾਲੀ ਜਾਕਟਾਂ ਆ ਗਈਆਂ ਵੀਰੇ। ਪੀਸ ਚੈੱਕ ਕਰੋ ਵੀਰੇ, ਕਲਰ ਮੈਚਿੰਗ ਚੀਜ਼ਾਂ ਨੇ ਬਾਈ ਪੂਰੀਆਂ ਘੈਂਟ। ਫੜ ਲਾ ਪੁੱਤ ਨੂੰ। ਆਰਟੀਕਲ ਚੈੱਕ ਕਰੋ ਵੀਰੇ, ਜਾਕਟਾਂ ਦੀ ਵੈਰਾਈਟੀ ਪੂਰੀ ਗੱਲਬਾਤ ਆ ਬਾਈ, ਪੂਰੀ ਓਕੇ ਰਿਪੋਰਟ ਆਰਟੀਕਲ ਨੇ ਸਾਰੇ। ਮਾਈਨਸ ਡਿਗਰੀ ਚ ਪਾਉਣ ਵਾਲੀਆਂ ਜਾਕਟਾਂ ਆ ਚੁੱਕੀਆਂ ਨੇ। ਰੇਂਜ ਕੀ ਆ ਬਾਈ? ਇਹ ਜਾਕਟ ਹੈਗੀ ਆ, ਇੱਕ ਲੈਣੀ ਹੈ ਤੇਰਾਂ ਸੌ ਦੀਆਂ, ਇਹ ਤਿੰਨ ਲੈਣੀਆਂ ਪੈਂਤੀ ਸੌ ਰੁਪਏ ਦੀਆਂ ਵੀਰੇ। ਸਾਰੇ ਸ਼ੋਰੂਮ ਵਾਲੇ ਆਰਟੀਕਲ ਆ ਗਏ, ਢੇਰਾਂ ਦੇ ਢੇਰ ਆ। ਦੇਖੋ, ਆ ਜਾਕਟਾਂ ਜਿਹੜੀ ਆਪਣੇ ਕੋਲੇ ਨੇ, ਮੁੰਡਾ ਇਹ ਪਹਿਲੇ ਨੰਬਰ ਵਾਲੀ ਜਾਕਟ ਹੈ ਵੀਰੇ ਤੇਰਾਂ ਸੌ ਰੁਪਏ ਦੀ, ਤਿੰਨ ਪੀਸ ਪੈਂਤੀ ਸੌ ਰੁਪਏ ਦੇ। ਤੇ ਉਸ ਤੋਂ ਬਾਅਦ ਪੱਚੀ ਸੌ ਰੁਪਏ ਦੀਆਂ ਤਿੰਨੋਂ ਵਾਈਟ ਤੇ ਮਹਿਰੂਨ, ਪੱਚੀ ਸੌ ਰੁਪਏ ਦੀਆਂ ਤਿੰਨ ਜਾਕਟਾਂ। ਆਹ ਦੇਖ ਲਓ, ਦੋ ਹਜ਼ਾਰ ਦੀਆਂ ਤਿੰਨ ਤੇ ਪੰਦਰਾਂ ਸੌ ਰੁਪਏ ਦੇ ਤਿੰਨ, ਢੇਰਾਂ ਦੇ ਢੇਰ ਪਏ ਨੇ ਬਾਈ। ਆਜੋ ਕਰਾਂ, ਦੱਬ ਕੇ ਸ਼ੇਅਰ ਕਰ ਦਿਓ। Rampura Phull, ਜ਼ਿਲ੍ਹਾ ਬਠਿੰਡਾ, ਬਾਲਾ ਜੀ ਗਾਰਮੈਂਟ ਤੇ ਪਹੁੰਚੋ, ਹਰ ਤਰ੍ਹਾਂ ਦੀ ਰੇਂਜ ਮਿਲੂਗੀ ਵੀਰੇ। ਪੰਦਰਾਂ ਸੌ ਦੀਆਂ ਤਿੰਨ ਫਲਫੀਆਂ, ਦੋ ਹਜ਼ਾਰ ਦੀਆਂ ਤਿੰਨ ਫਲਫੀਆਂ, ਪੱਚੀ ਸੌ ਦੀਆਂ ਤਿੰਨ ਫਲਫੀਆਂ, ਪੈਂਤੀ ਸੌ ਦੀਆਂ ਤਿੰਨ ਫਲਫੀਆਂ, ਵੈਰਾਈਟੀ ਪੂਰੀ ਮਿਲੂਗੀ ਵੀਰੇ। ਕੱਪੜੇ ਲੈਣੇ ਆ, ਗੱਡੀ 'ਚ ਪਾਓ ਤੇਲ ਹਜ਼ਾਰ ਰੁਪਏ ਦਾ, ਦਸ ਵੀਹ ਹਜ਼ਾਰ ਵਾਲੇ ਕੱਪੜੇ ਦਸ ਹਜ਼ਾਰ ਰੁਪਏ 'ਚ ਮਿਲਣਗੇ ਵੀਰੇ, ਫੁੱਲ ਵੈਰਾਈਟੀ ਮਿਲੂਗੀ। ਸਾਰੇ ਪਰਿਵਾਰ ਦੇ ਕੱਪੜੇ ਲਿਆ ਸਕਦਾ। ਦੇਖੋ ਜਾਕਟਾਂ ਪੰਦਰਾਂ ਸੌ ਰੁਪਏ ਦੀਆਂ ਤਿੰਨ, ਹਾਫ ਬਾਜੂ ਫਲਫੀ ਪੰਦਰਾਂ ਸੌ ਰੁਪਏ ਤਿੰਨ। ਤੇ ਨਵੀਆਂ ਚੀਜ਼ਾਂ ਲੈਣੀਆਂ ਜੇ ਕੈਨੇਡਾ ਅਮਰੀਕਾ ਜਾਣ ਵਾਲੇ ਮਾਈਨਸ ਡਿਗਰੀ ਚ ਪਾਉਣ ਵਾਸਤੇ ਪੈਂਤੀ ਸੌ ਰੁਪਏ ਦੀਆਂ ਤਿੰਨ ਵੀਰੇ, ਤੇਰਾਂ ਸੌ ਦੀ ਇੱਕ, ਪੱਚੀ ਸੌ ਦੀਆਂ ਤਿੰਨ, ਦੋ ਹਜ਼ਾਰ ਰੁਪਏ ਤਿੰਨ। ਜਿਹੜੇ ਕਮੈਂਟ ਕਰਦੇ ਨਾ ਬਾਈ ਲੰਡੂ ਮਾਲਾ, ਚੈੱਕ ਕਰ ਲਓ ਵੀਰੇ ਆਰਟੀਕਲ, ਜਮਾ ਫਰੈਸ਼ ਮਾਲ ਹੁੰਦੇ ਆ ਵੀਰੇ, ਪੈਕਿੰਗ ਮਾਲ ਉਤਰਦੇ ਨੇ ਤਾਜ਼ੇ ਆ। ਦੇਖੋ, ਢੇਰਾਂ ਦੇ ਢੇਰ ਪਏ ਨੇ ਵੀਰੇ, ਆਜੋ ਆਰਟੀਕਲ ਚੈੱਕ ਕਰੋ। ਆਈ ਜਾਂਦੇ ਆ ਬੰਦੇ, ਦੇਖੀ ਜਾਂਦੇ ਆ ਕੱਪੜੇ। ਕਿਹੜੀ ਜਗ੍ਹਾ ਤੋਂ ਆਏ ਬਾਈ ਜੀ?
ਰਹਿ ਨਗਰ, ਗੰਗਾ ਨਗਰ ਜ਼ਿਲ੍ਹਾ।
ਬਾਈ ਜੀ ਗੰਗਾ ਨਗਰ ਤੋਂ ਆਏ, ਬਹੁਤ ਬਹੁਤ ਧੰਨਵਾਦ ਬਾਈ ਜੀ, ਵੀਡੀਓ ਦੇਖ ਕੇ।
ਸਵੇਜਾ ਕੋਠੀ ਆਪਣਾ ਪਿੰਡ ਹੈ।
ਠੀਕ ਹੈ, ਠੀਕ ਹੈ, ਧੰਨਵਾਦ ਜੀ। ਜੁੜ ਜੋ ਕਰਾ ਬੰਦੇ ਵੱਧ ਤੋਂ ਵੱਧ। ਬਾਕੀ ਬਹੁਤ ਸਟਾਕ ਪਿਆਗਾ, ਦੇਖੋ ਫੁੱਲ ਸਟਾਕ ਪਿਆ ਬਾਈ। ਲੇਡੀਜ਼ ਫਲਫੀਆਂ ਵੀ ਆ ਗਈਆਂ ਪੰਦਰਾਂ ਸੌ ਦੇ ਤਿੰਨ, ਪੰਦਰਾਂ ਸੌ ਰੁਪਏ ਦੀਆਂ ਤਿੰਨ ਲੇਡੀਜ਼ ਫਲਫੀਆਂ। ਲਾਈਵ ਚਲਾਇਆ ਵੀਰੇ, ਸੰਡੇ ਨੂੰ ਆਜੋ ਕਰਾਂ, ਪੂਰਾ ਫੁੱਲ ਰਸ਼ ਪਾਉਣਾ, ਪੂਰੀ ਫੁੱਲ ਧੱਕ ਪਾਉਣੀ ਹੈ, ਪੂਰਾ ਫੁੱਲ ਇਕੱਠ ਕਰ ਦੇਣਾ ਬਾਈ। ਸਟਾਕ ਪੂਰਾ ਘੈਂਟ ਹੈ, ਆਜੋ ਕਰਾਂ। ਆ ਦੇਖੋ ਤੇਰਾਂ ਸੌ ਰੁਪਏ ਦੀ ਫਲਫੀ, ਆਰਟੀਕਲ ਚੈੱਕ ਕਰੋ ਵੀਰੇ। ਆ ਦੇਖੋ ਤੇਰਾਂ ਸੌ ਰੁਪਏ ਦਾ ਇੱਕ ਪੀਸ, ਤਿੰਨ ਪੀਸ ਪੈਂਤੀ ਸੌ ਦੇ। ਪੰਜ ਸੌ ਤੋਂ ਲੈ ਕੇ ਵੀਰੇ ਤੇਰਾਂ ਸੌ ਰੁਪਏ ਤੱਕ ਦੀ ਫਲਫੀ ਪਈ ਆਪਣੇ ਕੋਲੇ। ਆਜੋ ਕਰਾਂ ਰਾਮਪੁਰਾ ਸ਼ਹਿਰ ਦੇ ਵਿੱਚ ਬਾਲਾ ਜੀ ਗਾਰਮੈਂਟ ਤੇ ਬੱਚਿਆਂ ਵਾਸਤੇ ਵੀ ਸਟਾਕ ਹੈਗਾ ਤੇ ਭੈਣਾਂ ਵਾਸਤੇ ਵੀ ਹੈਗਾ। ਆ ਲਓ ਜੀ, ਵੈਲਵਟ ਦੇ ਟਰੈਕ ਸੂਟ ਆ ਚੁੱਕੇ ਨੇ ਬਾਈ ਜੀ, ਜਿਹੜਾ ਮੁੱਲ ਤੇਰਾਂ ਸੌ ਦਾ ਇੱਕ ਹੋਊਗਾ ਤੇ ਇੱਥੇ ਮਿਲਣੇ ਦੋ ਹਜ਼ਾਰ ਰੁਪਏ ਤਿੰਨ। ਆ ਦੇਖੋ ਜੀ, ਆ ਨਵੀਂ ਆਈਟਮ ਆਈ ਆ ਜੀ, ਕੋਰ ਸੈੱਟ ਬੋਲਦੇ ਨੂੰ, ਬਹੁਤ ਵਧੀਆ ਆਈਟਮ ਹੈ। ਆ ਦੇਖੋ ਲੌਂਗ ਕਮੀਜ਼ ਆ, ਨਾਲ ਪਲਾਜੋ ਵੀ ਆ, ਖੋਲੋ। ਸੱਤ ਸੌ ਰੁਪਏ ਦਾ ਇੱਕ ਹੈ ਬਾਈ ਜੀ, ਦੋ ਹਜ਼ਾਰ ਦੇ ਤਿੰਨ। ਆਜੋ ਕਰਾਂ, ਬੱਚਿਆਂ ਵਾਸਤੇ, ਭੈਣਾਂ ਵਾਸਤੇ ਹਰ ਤਰ੍ਹਾਂ ਦੀ ਚੀਜ਼ਾਂ। ਆ ਲਓ ਜੀ, ਫੁੱਲ ਫੁੱਲ ਵੈਰਾਈਟੀ ਪਈ ਆ ਵੀਰੇ। ਜੁੜੀ ਚਲੋ ਬੰਦੇ, ਵੱਧ ਤੋਂ ਵੱਧ ਬੰਦੇ ਜੁੜ ਜਾਓ। ਰਾਮਪੁਰਾ ਸ਼ਹਿਰ, ਜ਼ਿਲ੍ਹਾ ਬਠਿੰਡਾ, ਬਾਲਾ ਜੀ ਗਾਰਮੈਂਟ। ਆ ਕੋਟੀਆਂ ਆ ਗਈਆਂ ਬਾਈ ਹਜ਼ਾਰ ਦੀਆਂ ਤਿੰਨ। ਲਾਈਵ ਦੇ ਵਿੱਚ ਸਾਰਾ ਕੁਝ ਦਿਖਾ ਦੇਣਾ ਤੁਹਾਨੂੰ ਅੱਜ। ਆ ਦੇਖੋ ਹਜ਼ਾਰ ਰੁਪਏ ਦੀਆਂ ਤਿੰਨ, ਇੱਕ ਲੱਖ ਰੁਪਏ ਨਾ ਮਿਲਣਾ ਵੀਰੇ ਜੇ ਇੱਥੇ ਆ ਕੇ ਕੱਪੜੇ ਨਾ ਮਿਲਣ ਜਾਂ ਰੇਟ ਨਾ ਮਿਲੇ। ਫੁੱਲ ਵੈਰਾਈਟੀ ਮਿਲੂਗੀ ਵੀਰੇ, ਸਾਰੇ ਬ੍ਰਾਂਡਡ ਮਾਲ ਨੇ, ਵਧੀਆ ਓਕੇ ਰਿਪੋਰਟ ਕੁਆਲਿਟੀ ਹੋਊਗੀ, ਚੰਗੇ ਕੱਪੜੇ ਹੋਣਗੇ, ਫੁੱਲ ਗਾਰੰਟੀ ਵਾਲੇ ਕੱਪੜੇ ਹੋਣਗੇ, ਕੋਈ ਵੀ ਕੰਪਲੇਂਟ ਨਹੀਂ ਆਊਗੀ। ਤੇ ਆਜੋ ਕਰਾਂ ਦੱਬ ਕੇ, ਬਹੁਤ ਘੈਂਟ ਘੈਂਟ ਚੀਜ਼ਾਂ ਪਈਆਂ ਨੇ, ਕਸਟਮਰ ਆਈ ਜਾਂਦੇ ਨੇ।
ਆ ਵੀਰ ਜੀ ਆਪਣੇ ਬਹੁਤ ਸੌਦਾ ਲੈ ਕੇ ਗਏ।
ਕਿਹੜੀ ਜਗ੍ਹਾ ਤੋਂ ਆਇਆ ਬਾਈ? ਕਾਲੇ ਵਾਲੀ ਤੋਂ ਆਇਆ ਬਾਈ। ਕੱਪੜੇ ਮਿਲ ਗਏ ਵੀਰੇ? ਤੀਜੀ ਵਾਰ ਆਇਆ ਬਾਈ, ਠੀਕ ਹੈ। ਤੇ ਆਪਾਂ ਕਿਹੜੀ ਜਗ੍ਹਾ ਤੋਂ ਆਏ ਬਾਈ?
ਸੰਗਰੂਰ ਤੋਂ ਆਇਆ ਬਾਈ ਆਪਣੇ ਕੋਲੇ ਸਪੈਸ਼ਲ ਕੱਪੜੇ ਲੈਣ। ਤੇ ਪਹਿਲਾਂ ਵੀ ਆਏ ਹੋ ਬਾਈ ਜੀ? ਕਿਵੇਂ ਹੁੰਦੀ ਹੈ ਬਾਈ ਕੱਪੜਿਆਂ ਦੀ ਕੁਆਲਿਟੀ?
ਕੁਆਲਿਟੀ ਆਪਾਂ ਹੀ ਖੜੇ ਹਾਂ।
ਆ ਬਾਈ ਨੇ ਐਚ ਐਮ ਦਾ ਕੋਟ ਲੈ ਕੇ ਪਾਇਆ ਸੀ, ਆਪਣੇ ਤੋਂ ਲੈ ਕੇ ਗਏ ਸੀ, ਪੂਰੀ ਵਧੀਆ ਕੁਆਲਿਟੀ ਹੈ। ਆਪ ਲੈ ਕੇ ਗਏ ਸੀ, ਅੱਜ ਦੂਜੇ ਬਾਈ ਜੀ ਨੂੰ ਨਾਲ ਲੈ ਕੇ ਆਏ, ਸਰਦਾਰ ਸਾਹਿਬ ਜੀ ਨੂੰ। ਕਿਉਂ ਜੀ ਸਰ, ਕਿਵੇਂ ਲੱਗਿਆ ਆ ਕੇ ਜੀ? ਠੀਕ ਹੈ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਕੁਆਲਿਟੀ ਠੀਕ ਆ, ਰੇਟ ਠੀਕ ਆ, ਸਾਰਾ ਕੁਝ ਠੀਕ ਆ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਕੁਆਲਿਟੀ ਤੇ ਧਿਆਨ ਦਿੰਦੇ ਆ, ਇਕੱਲੇ ਰੇਟ ਤੇ ਨਹੀਂ। ਕੁਆਲਿਟੀ ਵਧੀਆ ਹੋਊਗੀ ਤਾਂ ਰੇਟ ਨਾਰਮਲ ਚ ਲਿਆਉਂਦੇ ਉਹਨੂੰ, ਠੀਕ ਹੈ ਨਾ ਜੀ? ਕਿਉਂਕਿ ਕੱਪੜਾ ਪਾਉਂਦਾ ਕੋਈ ਵੀ ਬੰਦਾ, ਕੱਪੜਾ ਸ਼ੌਂਕ ਨਾਲ ਪਾਉਂਦਾ, ਐ ਨਾ ਹੋਵੇ ਪਹਿਲੇ ਧੋ 'ਚ ਹੀ ਕੱਪੜਾ ਖਰਾਬ ਹੋ ਜਾਏ, ਉਹਦਾ ਕੋਈ ਫਾਇਦਾ ਨਹੀਂ ਹੁੰਦਾਗਾ। ਤੇ ਜਿਹੜੇ ਬੰਦੇ ਕਮੈਂਟ ਕਰਦੇ ਆ ਬਾਈ, ਚੰਗੇ ਜਾਂ ਮਾੜੇ, ਅਸੀਂ ਸਭ ਦਾ ਸਤਿਕਾਰ ਕਰਦੇ ਆ। ਆਹ ਦੇਖੋ ਬਲੇਜ਼ਰ ਦੋ ਹਜ਼ਾਰ ਦੇ ਤਿੰਨ, ਪੂਰੀ ਘੈਂਟ ਕੁਆਲਿਟੀ ਹੈ ਵੀਰੇ। ਲਾਈਵ ਦੇ ਵਿੱਚ ਜੁੜੀ ਚੱਲੋ ਬੰਦੇ ਵੱਧ ਤੋਂ ਵੱਧ। ਆਹ ਦੇਖੋ ਬਾਸਕਟ ਪੰਦਰਾਂ ਸੌ ਦੀਆਂ ਤਿੰਨ। ਲਾਈਵ ਨੂੰ ਸ਼ੇਅਰ ਕਰ ਦਿਓ, ਜਿੰਨੇ ਬੰਦੇ ਸ਼ੇਅਰ ਕਰਕੇ ਆਣਗੇ ਉਹਨਾਂ ਨੂੰ ਸਪੈਸ਼ਲ ਡਿਸਕਾਊਂਟ ਦਿੱਤੇ ਜਾਣਗੇ। ਬੱਚਿਆਂ ਵਾਸਤੇ, ਭੈਣਾਂ ਵਾਸਤੇ, ਲੇਡੀਜ਼ ਵਾਸਤੇ, ਸਾਰਿਆਂ ਵਾਸਤੇ ਫੁੱਲ ਕੱਪੜੇ ਨੇ। ਆਜੋ ਕਰਾਂ ਸ਼ਹਿਰ ਰਾਮਪੁਰਾ ਦੇ ਵਿੱਚ ਪਹੁੰਚੋ ਬਾਲਾ ਜੀ ਗਾਰਮੈਂਟ ਤੇ। ਜਲਦੀ ਜਲਦੀ ਨੂੰ ਵੀਡੀਓ ਸ਼ੇਅਰ ਕਰ ਦਿਓ ਤੇ ਬਹੁਤ ਘੈਂਟ ਵੈਰਾਈਟੀ ਆ ਵੀਰੇ, ਫੁੱਲ ਸਟਾਕ ਆ। ਦੇਖੋ ਭੀੜ ਹਜੇ ਸ਼ੁਰੂ ਹੈ, ਟਾਈਮ ਸਵਾ ਗਿਆਰਾਂ, ਦੁਕਾਨ ਓਪਨ ਹੋਈ ਨੂੰ ਘੰਟੇ ਹੀ ਹੋਇਆ, ਰਸ਼ ਹਜੇ ਇਦੋਂ ਵੱਧ ਇਕੱਠ ਕਰਨਾਗਾ। ਆਜੋ ਕਰਾਂ ਰਾਮਪੁਰਾ ਸ਼ਹਿਰ ਦੇ ਵਿੱਚ। ਟਰੈਕ ਸੂਟ ਮਿਲਦੇ ਆ ਇੱਥੇ ਹਜ਼ਾਰ ਦੇ ਤਿੰਨ, ਦੋ ਹਜ਼ਾਰ ਦੇ ਤਿੰਨ, ਪੰਦਰਾਂ ਸੌ ਦੇ ਤਿੰਨ, ਪੱਚੀ ਸੌ ਦੇ ਤਿੰਨ, ਜਿਹੋ ਜਿਹੀ ਮਰਜ਼ੀ ਲੈ ਲਓ ਵੀਰੇ, ਜਿੰਨਾ ਗੁੜ ਪਾ ਦੋਗੇ ਉਨਾ ਮਿੱਠਾ ਕਰ ਦਾਂਗੇ। ਜੁੜੀ ਚੱਲੋ ਬੰਦੇ ਵੱਧ ਤੋਂ ਵੱਧ। ਲਾਈਵ ਚਲਾ ਰੱਖਿਆ ਬਾਈ, ਫੁੱਲ ਵੈਰਾਈਟੀ ਹੈ ਬਾਲਾ ਜੀ ਗਾਰਮੈਂਟ ਤੇ। ਦਿਖਾਈ ਪੱਤੋ ਸ਼ਰਟਾਂ। ਆਹ ਦੇਖੋ ਜੀ, ਸ਼ਰਟਾਂ ਨੇ ਹਜ਼ਾਰ ਦੀਆਂ ਤਿੰਨ, ਮੋਟੀਆਂ ਸ਼ਰਟਾਂ, ਪੂਰੀ ਗਾਰੰਟੀ ਵਾਲੀਆਂ, ਕਲਰ ਮੈਚਿੰਗ ਬਹੁਤ ਘੈਂਟ ਨੇ। ਤੇ ਇੱਕ ਨਵੀਆਂ ਸਾਡੇ ਕੋਲੇ ਪੈਪੇ ਦੀਆਂ ਚੀਜ਼ਾਂ ਆਈਆਂ ਨੇ ਦੋ ਹਜ਼ਾਰ ਰੁਪਏ ਦੇ ਤਿੰਨ। ਬਾਈ ਵੈਰਾਈਟੀ ਇੱਕ ਤੋਂ ਇੱਕ ਮਿਲੂਗੀ ਇੱਥੇ ਆ ਕੇ, ਕੋਈ ਐ ਨਹੀਂ ਵੀ ਲਾਲਚ ਕਰਕੇ ਸੱਦ ਲੈਣੇ ਅਸੀਂ। ਅਸੀਂ ਗਾਹਕ ਨੂੰ ਵੈਰਾਈਟੀ ਦਿੰਦੇ ਆ ਬਾਈ, ਵੈਰਾਈਟੀ। ਰੇਟ ਤਾਂ ਹਰ ਇੱਕ ਜਗ੍ਹਾ ਤੇ ਮਿਲ ਜਾਣਗੇ, ਸੇਲਾਂ ਵਾਲਾ ਮਾਲ ਨਹੀਂ ਹੋਊਗਾ ਵੀਰੇ, ਕੁਆਲਿਟੀ ਹੋਊਗੀ ਇੱਕ ਨੰਬਰ ਦੀ, ਸਟਾਕ ਫੁੱਲ ਹੋਊਗਾ ਹਰੇਕ ਚੀਜ਼ ਦਾ। ਭੀੜ ਜ਼ਿਆਦਾ ਹੁੰਦੀ ਹੈ ਕਈ ਵਾਰੀ, ਨਹੀਂ ਵੀ ਗੱਲ ਸੁਣੀ ਜਾਂਦੀ, ਉਹਦੇ ਵਾਸਤੇ ਮਾਫੀ ਚਾਹੁੰਦੇ ਆ। ਦੇਖੋ ਸਟਾਕ, ਕੈਪ ਵਾਲੀਆਂ ਹੁੱਡੀਆਂ ਬਹੁਤ ਵਧੀਆ ਨੇ। ਆ ਦੇਖੋ, ਚੈੱਕ ਕਰੋ ਪੀਸ, ਆਰਟੀਕਲ ਪੂਰੇ ਵਧੀਆ ਨੇ, ਫਰੈਸ਼ ਦੇ ਆਰਟੀਕਲ ਨੇ। ਜਿਹੋ ਜਿਹਾ ਮਰਜ਼ੀ ਸਟਾਕ ਚੱਕੀ ਚੱਲੋ, ਜੁੜੀ ਚੱਲੋ ਬੰਦੇ ਵੱਧ ਤੋਂ ਵੱਧ ਬਾਈ। ਜਿੰਨੇ ਵੀ ਬੰਦੇ ਆ ਰਹੇ ਨੇ, ਜੁੜੀ ਚੱਲੋ ਵੱਧ ਤੋਂ ਵੱਧ ਲਾਈਵ ਦੇ ਵਿੱਚ। ਆਜੋ ਕਰਾਂ ਗਰਦ ਠਾ ਦੇਣੀ ਹੈ ਪੂਰੀ। ਦੋ ਹਜ਼ਾਰ ਰੁਪਏ ਦੀਆਂ ਤਿੰਨ ਆਈਟਮਾਂ। ਤੇ ਆ ਲੋਰਾਂ ਆ ਗਈਆਂ ਬਾਈ ਦੋ ਹਜ਼ਾਰ ਰੁਪਏ ਦੇ ਤਿੰਨ, ਨਵੀਆਂ ਚੀਜ਼ਾਂ ਆਈਆਂ ਨੇ ਵੀਰੇ ਸਾਰੀਆਂ, ਸਾਰੇ ਬ੍ਰਾਂਡ ਲੁੱਕ ਪੀਸ ਨੇ। ਆ ਦੇਖੋ ਆਰਟੀਕਲ ਚੈੱਕ ਕਰ ਸਕਦੇ ਹੋ ਤੁਸੀਂ। ਲੋਰਾਂ ਪੰਦਰਾਂ ਸੌ ਤਿੰਨ, ਦੋ ਹਜ਼ਾਰ ਦੇ ਤਿੰਨ। ਤੇ ਸਾਡੇ ਸਰਦਾਰ ਸਾਹਿਬ ਬਾਈ, ਸਤਿ ਸ੍ਰੀ ਅਕਾਲ ਜੀ। ਕਿਹੜੀ ਜਗ੍ਹਾ ਤੋਂ ਆਏ ਬਾਈ ਜੀ? ਮਹਿਰਾਜ ਤੋਂ ਆਏ ਨੇ ਬਾਈ ਜੀ। ਕਿਵੇਂ ਲੱਗੇ ਕੱਪੜੇ ਲੀੜੇ ਜੀ? ਧੰਨਵਾਦ ਜੀ ਬਹੁਤ ਬਹੁਤ ਤੁਹਾਡਾ। ਤੇ ਆਜੋ ਬਾਈ ਅੱਗੇ ਚੱਲਦੇ ਆਂ। ਲੋਰਾਂ ਪਈਆਂ ਨੇ ਸਾਡੇ ਮੋਟਾ ਜੀ, ਲੋਰਾਂ ਦਿਖਾਓ ਮੋਟੇ ਓਏ। ਆਹ ਦੇਖੋ ਲੋਰਾਂ ਹੀ ਹਜ਼ਾਰ ਕਿੰਨੇ ਦੀਆਂ? ਹਜ਼ਾਰ ਰੁਪਏ ਦੀਆਂ ਤਿੰਨ ਲੋਰਾਂ। ਫਰ ਲੱਗੀ ਹੋਊਗੀ ਵੀਰੇ, ਪੂਰੀ ਵਧੀਆ ਕੁਆਲਿਟੀ ਹੈ ਰੇਜਿੰਗ ਵਾਲੀ। ਤੇ ਨੈਟ ਵਾਲੀਆਂ ਨੇ ਪੰਦਰਾਂ ਸੌ ਰੁਪਏ ਦੀਆਂ ਤਿੰਨ। ਆਹ ਕੋਟ ਪੈਂਟ ਆ ਬਾਈ ਪੰਦਰਾਂ ਸੌ ਰੁਪਏ ਦਾ ਕੋਟ ਪੈਂਟ। ਆਜੋ ਬਾਈ, ਪੰਦਰਾਂ ਸੌ ਰੁਪਏ ਦਾ ਕੋਟ ਪੈਂਟ ਆ ਬਾਈ, ਆਜੋ ਦੱਬ ਕੇ ਆਜੋ। ਜੁੜੀ ਚੱਲੋ ਵੀਰੇ, ਬੰਦੇ ਵੱਧ ਤੋਂ ਵੱਧ ਜੁੜੀ ਚੱਲੋ। ਪੰਦਰਾਂ ਸੌ ਰੁਪਏ ਦਾ ਕੋਟ ਪੈਂਟ ਮਿਲਣਾਗਾ ਵੀਰੇ, ਪੰਦਰਾਂ ਸੌ ਰੁਪਏ ਦਾ ਮਿਲ ਗਿਆ ਬਾਈ ਕੋਟ ਪੈਂਟ। ਕਿਹੜੀ ਜਗ੍ਹਾ ਤੋਂ ਆਏ ਬਾਈ ਜੀ? ਬਠਿੰਡੇ ਤੋਂ ਆਏ ਬਾਈ। ਕਿਵੇਂ ਲੱਗੇ ਕੱਪੜੇ ਲੀੜੇ?
ਥੋੜਾ ਇੱਧਰ ਨੂੰ ਆਇਓ। ਕਿਵੇਂ ਲੱਗੇ ਕੱਪੜੇ ਲੀੜੇ?
ਬਹੁਤ ਵਧੀਆ ਬਾਈ, ਨੰਬਰ ਇੱਕ।
ਨੰਬਰ ਇੱਕ। ਬਾਈ ਬਠਿੰਡੇ ਤੋਂ ਆਇਆ ਸਪੈਸ਼ਲ ਕੋਟ ਪੈਂਟ ਲੈ ਕੇ ਵਿਦ ਫੈਮਿਲੀ ਦੇ ਨਾਲ। ਆਜੋ ਕਰਾਂ ਬਾਈ, ਸਾਰਿਆਂ ਨੂੰ ਬੇਨਤੀ ਆ, ਆਓ ਵੱਧ ਤੋਂ ਵੱਧ। ਤੇ ਜੀਨ ਦੀਆਂ ਪੈਂਟਾਂ ਦਿਖਾਓ ਲੰਬੂ ਜੀ। ਜੀਨ ਦੇ ਵਿੱਚ ਤੁਹਾਨੂੰ ਰੇਂਜ ਮਿਲਣੀ ਹੈ ਸਾਡੇ ਕੋਲੇ ਪੰਦਰਾਂ ਸੌ ਦੀਆਂ ਤਿੰਨ, ਅਠਾਰਾਂ ਸੌ ਦੀਆਂ ਤਿੰਨ। ਇੱਕ ਤੋਂ ਇੱਕ ਵੈਰਾਈਟੀ ਮਿਲਣੀ ਹੈ ਵੀਰੇ, ਫੁੱਲ ਵੈਰਾਈਟੀ ਮਿਲਣੀ ਹੈ ਸਟੋਰ ਦੇ ਉੱਤੇ। ਫੁੱਲ ਵੈਰਾਈਟੀ, ਫੁੱਲ ਵੈਰਾਈਟੀ ਮਿਲਣੀ ਹੈ ਬਾਈ ਜੀ, ਫੁੱਲ ਵੈਰਾਈਟੀ। ਐ ਨਹੀਂ ਹੋਊਗਾ ਵੀ ਇੱਕ ਨਾਲ ਦਾ ਸਮਾਨ ਹੋਊਗਾ ਵੀਰੇ, ਵੈਰਾਈਟੀ ਹੋਊਗੀ। ਅੱਜ ਸ਼ਾਪ ਓਪਨ ਹੈ ਬਾਈ ਜੀ, ਆਜੋ, ਤਾਂ ਹੀ ਲਾਈਵ ਚਲਾਏ। ਸ਼ਾਪ ਓਪਨ ਹੈ ਸੰਡੇ ਨੂੰ ਬਾਈ, ਆਜੋ ਕਰਾਂ। ਕਮੈਂਟ ਕਰ ਰਹੇ ਹੋ, ਆਜੋ, ਦੱਬ ਕੇ ਸ਼ੇਅਰ ਕਰ ਦਿਓ ਵੀਰੇ। ਇੱਕ ਲੱਖ ਰੁਪਏ ਦਾ ਇਨਾਮ ਦਿੰਦਾ ਸ਼ਰਮਾ ਜੇ ਕੋਈ ਬੰਦਾ ਗਲਤ ਸਾਬਿਤ ਕਰ ਦੇ ਵੀਰੇ। ਆਜੋ ਕਰਾਂ, ਦੱਬ ਕੇ ਸ਼ੇਅਰ ਕਰੀ ਚੱਲੋ ਵੀਡੀਓ ਨੂੰ, ਸ਼ੇਅਰ ਕਰੀ ਚੱਲੋ ਦੱਬ ਕੇ। ਪੰਦਰਾਂ ਸੌ ਰੁਪਏ ਦੀਆਂ ਤਿੰਨ ਪੈਂਟਾਂ, ਅਠਾਰਾਂ ਸੌ ਦੀਆਂ ਤਿੰਨ ਪੈਂਟਾਂ, ਹਰੇਕ ਚੀਜ਼ ਦੇ ਵਿੱਚ ਤੁਹਾਨੂੰ ਵੈਰਾਈਟੀ ਮਿਲਣੀ ਹੈ ਵੀਰੇ, ਫੁੱਲ ਵੈਰਾਈਟੀ ਮਿਲਣੀ ਹੈ। ਤੇ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਖੁਸ਼ਖਬਰੀ, ਜੇ ਕਿਸੇ ਭਰਾ ਨੇ ਬੂਟ ਲੈਣੇ ਹੋਣ, ਆਪਣੇ ਨਾਲ ਹੀ ਸ਼ਰਮਾ ਬੂਟ ਹਾਊਸ ਖੁੱਲਿਆ ਗਾ ਜੀ। ਪੰਜ ਸੌ ਰੁਪਏ ਵਿੱਚ ਵਧੀਆ ਬੂਟ ਮਿਲਨੇ ਐਕਸ਼ਨ ਦੇ। ਬੰਦੇ ਦੀ ਮਦਦ ਕਰੋ, ਆ ਕੇ ਲੈ ਕੇ ਜਾਓ ਉਹਦੇ ਕੋਲੋਂ। ਲੇਡੀਜ਼ ਵੀ ਹੈ, ਟਰੈਕ ਸੂਟ ਮਿਲਨੇ ਆ। ਆ ਦੇਖੋ, ਟਰੈਕ ਸੂਟਾਂ ਦੀ ਰੇਂਜ ਸਾਡੇ ਕੋਲੇ ਦੋ ਤਰ੍ਹਾਂ ਦੀ ਰੇਂਜ ਆ ਜੀ, ਦੋ ਹਜ਼ਾਰ ਦੇ ਤਿੰਨ ਤੇ ਹਜ਼ਾਰ ਦੇ ਤਿੰਨ। ਖੋਲੀ ਸੈਂਪਲ, ਲਾਈਵ ਚੱਲੀ ਜਾਂਦਾ, ਦਿਖਾਈ ਯਾਰ ਸੈਂਪਲ। ਆਜੋ ਵੀਰੇ, ਜਿਹੜੇ ਭਰਾ ਕਹਿੰਦੇ ਨੇ ਵੀ ਟਰੈਕ ਸੂਟਾਂ ਦੀ ਵੈਰਾਈਟੀ ਆ, ਦੇਖੋ ਵੀਰੇ, ਆ ਗਿਆ ਦੋ ਹਜ਼ਾਰ ਰੁਪਏ ਤਿੰਨ। ਆਰਟੀਕਲ ਚੈੱਕ ਕਰੋ, ਨੈਟ ਲੱਗੀ ਹੋਊਗੀ ਤੇ ਹਜ਼ਾਰ ਰੁਪਏ ਦੇ ਤਿੰਨ ਵੀ ਹੋਣਗੇ। ਸਾਰੇ ਸਾਈਜ਼ ਪਏ ਨੇ ਵੀਰੇ, ਦੱਬ ਕੇ ਸ਼ੇਅਰ ਕਰੋ। ਪੰਜਾਬ ਵਿੱਚ ਹੈ bala ji garments, ਰਾਮਪੁਰਾ ਸ਼ਹਿਰ, ਜ਼ਿਲ੍ਹਾ ਬਠਿੰਡਾ। ਦੋ ਹਜ਼ਾਰ ਰੁਪਏ ਤਿੰਨ ਤੇ ਹਜ਼ਾਰ ਰੁਪਏ ਤਿੰਨ ਚ ਬਹੁਤ ਸਾਰੀ ਚੀਜ਼ਾਂ ਮਿਲਣੀਆਂ ਨੇ ਵੀਰੇ। ਹਜ਼ਾਰ ਦੇ ਤਿੰਨ ਦਿਖਾਓ ਬਾਈ ਜੀ। ਆਹ ਟਰੈਕ ਸੂਟ ਮਿਲੂਗਾ ਵੀਰੇ ਹਜ਼ਾਰ ਰੁਪਏ ਤਿੰਨ ਵਿੱਚ। ਆ ਦੇਖੋ, ਕਾਟਨ ਦਾ ਟਰੈਕ ਸੂਟ ਆ ਵੀਰੇ, ਇੰਨੇ ਰੁਪਈਆਂ ਦਾ ਇਨਰ ਸੈੱਟ ਵੀ ਨਹੀਂ ਆਉਂਦਾ ਅੰਦਰੋਂ ਪਾਉਣ ਵਾਲਾ, ਪੂਰਾ ਗਰਮ ਹੋਊਗਾ, ਫਲੀਸ਼ ਵਾਲਾ। ਹਜ਼ਾਰ ਰੁਪਏ ਦੇ ਤਿੰਨ ਸੈੱਟ ਮਿਲਣੇ ਆ ਬਾਈ ਜੀ, ਨਾਲ ਇਹਦੇ ਪਜਾਮਾ ਹੋਊਗਾ ਜੀ। ਹਜ਼ਾਰ ਦੇ ਤਿੰਨ ਤੇ ਦੋ ਹਜ਼ਾਰ ਰੁਪਏ ਤਿੰਨ, ਦੱਬ ਕੇ ਸ਼ੇਅਰ ਕਰ ਦਿਓ। ਤੇ ਇੱਕ ਪੱਚੀ ਸੌ ਰੁਪਏ ਤਿੰਨ ਵੀ ਦਿਖਾਵਾਂਗੇ, ਉਹ ਕੱਢੀ ਰੈੱਡ ਕਲਰ ਦਾ ਬਾਈ। ਜੈਜਾ ਗੁੜ ਪਾਈ ਚੱਲਾਂਗੇ, ਉਹ ਜਾਂ ਮਿੱਠਾ ਕਰੀ ਚੱਲਾਂਗੇ। ਹਰ ਤਰ੍ਹਾਂ ਦੀ ਵੈਰਾਈਟੀ ਮਿਲੂਗੀ ਤੁਹਾਨੂੰ, ਜਿਸ ਤਰ੍ਹਾਂ ਦੀ ਮਰਜ਼ੀ ਵੈਰਾਈਟੀ ਲੈ ਲਓ। ਆ ਦੇਖੋ, ਜਿਹੜੇ ਭਰਾ ਕਹਿੰਦੇ ਨੇ ਨਾ ਵੀ ਬਾਈ ਇੱਥੇ ਆ ਕੇ ਚੈੱਕ ਕਰੋ, ਐਵੇਂ ਇੱਕ ਉਂਗਲ ਨਾਲ ਕਮੈਂਟ ਤੁਸੀਂ ਲਿਖ ਦਿੰਦੇ, ਪਹਿਲਾਂ ਚੈੱਕ ਕਰਿਆ ਕਰੋ, ਫਿਰ ਉਦੋਂ ਬਾਅਦ ਕਮੈਂਟ ਕਰਿਆ ਕਰੋ ਵੀਰੇ। ਆਜੋ ਕਰਾਂ, ਦੱਬ ਕੇ ਸ਼ੇਅਰ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਦੋਂ ਬਾਅਦ ਤੁਹਾਨੂੰ ਹੁੱਡੀਆਂ ਦਿਖਾਊਂਗਾ। ਹੁੱਡੀਆਂ ਦੇਖੋ ਜੀ, ਹਜ਼ਾਰ ਰੁਪਏ ਦੀਆਂ ਤਿੰਨ ਹੁੱਡੀਆਂ ਨੇ, ਹਜ਼ਾਰ ਰੁਪਏ ਦੀਆਂ ਤਿੰਨ ਹੁੱਡੀਆਂ। ਚੱਲ ਪਿਆ। ਹਾਂਜੀ ਹਾਂਜੀ, ਜੁੜੀ ਚੱਲੋ ਬੰਦੇ, ਦੱਬ ਕੇ ਸ਼ੇਅਰ ਕਰ ਦਿਓ ਵੀਰੇ ਵੀਡੀਓ ਨੂੰ, ਚੱਲਦੀ ਚੱਲਦੀ ਨੂੰ ਲਾਈਵ ਨੂੰ ਸ਼ੇਅਰ ਕਰੀ ਚੱਲੋ। ਤੇ ਆ ਸਾਰੀਆਂ ਹਜ਼ਾਰ ਦੀਆਂ ਤਿੰਨ ਵਾਲੀ ਚੀਜ਼ਾਂ ਨੇ ਬਾਈ। ਤੇ ਆ ਕੋਟ ਪੈਂਟ ਮਿਲਨੇ ਆ ਮੁੰਡੇ ਕੋਲੇ। ਕੋਟ ਪੈਂਟ ਦੇ ਦੇਖੋ ਟੰਗਿਆ ਪਿਆ ਬਾਈ, ਕੋਟ ਪੈਂਟ ਪੰਦਰਾਂ ਸੌ ਰੁਪਏ ਦੇ ਵਿੱਚ ਵਧੀਆ ਕੋਟ ਆ। ਬਾਈ ਜੀ ਸਤਿ ਸ੍ਰੀ ਅਕਾਲ ਜੀ। ਬਾਈ ਕਿਹੜੀ ਜਗ੍ਹਾ ਤੋਂ ਆਏ ਹੋ? ਬਾਈ ਜੀ ਗੰਗਾ ਨਗਰ ਤੋਂ ਆਏ ਨੇ ਸਪੈਸ਼ਲ। ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਆ ਬਾਈ, ਇੰਨੀ ਦੂਰੋਂ ਬਾਈ ਚੱਲ ਕੇ ਤੇਲ ਫੂਕ ਕੇ ਸਾਡੇ ਕੋਲੇ ਆਏ ਨੇ ਤੇ ਬਹੁਤ ਸਤਿਕਾਰ ਕਰਦੇ ਆ ਬਾਈ ਜੀ ਨੂੰ। ਕੋਟ ਪੈਂਟ ਪਵਾਇਆ ਜਾ ਰਿਹਾ ਹੈਗਾ ਤੇ ਪੰਦਰਾਂ ਸੌ ਰੁਪਏ ਚ ਕੋਟ ਪੈਂਟ ਦੇਣਾ ਜੀ ਆਪਾਂ ਪੂਰਾ ਵਧੀਆ। ਇੱਧਰ ਝਾਕਿਓ ਬਾਈ ਜੀ, ਕਿਵੇਂ ਲੱਗੇ ਕੱਪੜੇ ਜੀ? ਵਧੀਆ ਜੀ। ਹਜੇ ਤਾਂ ਬਾਈ ਨੇ ਚਾਹ ਪੀ ਕੇ ਹਜੇ ਪਹਿਲਾ ਸੈਂਪਲ ਹੀ ਚੈੱਕ ਕੀਤਾਗਾ, ਉਸ ਤੋਂ ਬਾਅਦ ਬਾਈ ਰਿਜ਼ਲਟ ਕੱਢੂਗਾ ਵੀ ਕੱਪੜਿਆਂ ਦੀ ਗੱਲਬਾਤ ਕੀ ਹੈ। ਤੇ ਬਾਪੂ ਜੀ ਵੀ ਖੜੇ ਨੇ ਨਾਲ। ਕਿਉਂ ਬਾਪੂ ਜੀ, ਠੀਕ ਹੈ ਗੱਲਬਾਤ? ਠੀਕ ਹੈ ਸਾਹਿਬ ਜੀ, ਕਿਵੇਂ ਕੱਪੜੇ ਲੀੜੇ? ਬਾਈ ਜੀ ਕੱਲੀਆਂ ਗੱਲਾਂ ਨਹੀਂ, ਸਾਡੇ ਕੋਲੇ ਸਮਾਨ ਪੂਰਾ ਗਾ, ਪੂਰਾ ਫੁੱਲ ਸਟਾਕ ਰੱਖਿਆ ਹੋਇਆ, ਪੂਰੀ ਫੁੱਲ ਭੀੜ ਹੁੰਦੀ ਹੈ। ਗੁੜ ਹੋਊਗਾ ਤਾਂ ਮੱਖੀਆਂ ਆਉਣਗੀਆਂ। ਦੇਖੋ ਕਿੰਨਾ ਸਟਾਕ ਪਿਆ ਵੀਰੇ, ਤੇ ਸਾਰਾ ਸਟਾਕ ਜਿਹੜਾ ਹੋਊਗਾ ਫਰੈਸ਼ ਹੀ ਹੋਊਗਾ, ਕੋਈ ਐ ਨਹੀਂ ਹੋਊਗਾ ਵੀ ਪੁਰਾਣਾ ਮਾਲ ਸੁੱਟਿਆ, ਜਮਾ ਨਵਾਂ ਮਾਲ ਹੋਊਗਾ। ਢੇਰਾਂ ਦੇ ਢੇਰ ਹੁੰਦੇ ਆ ਵੀਰੇ। bala ji garments ਤੇ ਪਹੁੰਚੋ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ ਜੀ। ਆਹ ਦੇਖੋ, ਹਜੇ ਤਾਂ ਸਵਾ ਗਿਆਰਾਂ ਹੋਇਆ ਵੀਰੇ, ਭੀੜ ਸ਼ੁਰੂ ਹੋ ਰਹੀ ਹੈ, ਹੌਲੀ ਹੌਲੀ ਵਧਣੀ ਹੈ ਇਹ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।
ਤੇ ਇੱਕ ਤੁਹਾਨੂੰ ਹੋਰ ਖੁਸ਼ਖਬਰੀ ਦੇ ਦਈਏ ਵੀਰੇ, ਬੂਟਾਂ ਦਾ ਕੰਮ ਕੀਤਾ ਮੁੰਡੇ ਨੇ ਨਵਾਂ, ਤੇ ਪੰਜ ਸੌ ਰੁਪਏ ਚ ਬੂਟ ਲੈਣ ਵਾਸਤੇ ਮਿਲੋ, ਪਹੁੰਚੋ। ਪੰਜ ਸੌ ਰੁਪਏ ਚ ਲੈਣ ਵਾਸਤੇ ਬੂਟ ਪਹੁੰਚੋ। ਸਾਰਿਆਂ ਨੂੰ ਦੱਬ ਕੇ ਬੇਨਤੀ ਹੈ, ਆਜੋ ਕਰਾਂ ਲਾਈਵ ਦੇ ਵਿੱਚ ਬਾਲਾ ਜੀ ਗਾਰਮੈਂਟ। ਤੇ ਚਾਹ ਦਾ ਲੰਗਰ ਜਮਾ ਫ੍ਰੀ ਕੀਤਾ ਹੋਇਆ ਵੀਰੇ, ਜਿੰਨੇ ਵੀ ਭਰਾ ਨੇ। ਆ ਦੇਖੋ, ਚਾਹ ਦੀ ਸਟਾਲ ਲਾ ਰੱਖੀ ਆ ਵੀਰੇ, ਫ੍ਰੀ ਜਮਾ, ਫ੍ਰੀ ਹੈ ਜਮਾ ਚਾਹ ਦਾ ਕੰਮ। ਆ ਦੇਖੋ, ਨਾਲ ਸ਼ਾਪ ਖੁੱਲ ਚੁੱਕੀ ਹੈ, ਚੱਲੀ ਜਾਂਦਾ ਸਿਸਟਮ ਬਾਈ, ਲਾਈਵ ਚੱਲੀ ਜਾਂਦਾ ਪੂਰਾ ਵਧੀਆ। ਆਜੋ ਦਿਖਾਈਏ ਤੁਹਾਨੂੰ ਬੂਟਾਂ ਦਾ ਸਟਾਕ ਦਿਖਾਈਏ। ਅੱਜ ਤਾਂ ਸਾਡੇ ਮੰਗਲਾ ਜੀ ਬੈਠੇ, ਲਾਈਕ ਕਰ ਲਓ, ਕੋਈ ਨਕਲੀ ਬੂਟ ਨਹੀਂ ਹੋਊਗਾ, ਐਕਸ਼ਨ ਦੇ ਬੂਟ ਮਿਲਣੇ ਆ। ਜੋ ਵੀ ਐਮ ਆਰ ਪੀ ਹੋਊਗਾ, ਚੌਦਾਂ ਸੌ ਨੜਿੰਨਵੇਂ ਐਮ ਆਰ ਪੀ ਹੈ, ਪੰਜਾਹ ਪਰਸੈਂਟ ਲੈਸ ਤੇ ਮਿਲ ਰਿਹਾ ਵੀਰੇ ਸੱਤ ਸੌ ਤੇ ਪੰਜ ਸੌ, ਤੇ ਭੈਣਾਂ ਵਾਸਤੇ ਸਿਰਫ ਦੋ ਸੌ ਰੁਪਏ ਚ ਦੇ ਰਿਹਾ ਵੈਲੀ ਵਧੀਆ ਟੌਪ ਦੀ। ਆਜੋ ਕਰਾਂ, ਦੱਬ ਕੇ ਸ਼ੇਅਰ ਕਰੀ ਚੱਲੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਰਾਮਪੁਰਾ ਸ਼ਹਿਰ, ਜ਼ਿਲ੍ਹਾ ਬਠਿੰਡਾ, ਬਾਲਾ ਜੀ ਗਾਰਮੈਂਟ।